ਅੱਜ ਤੋਂ ਥੋੜਾ ਸਮਾਂ ਪਿੱਛੇ ਚਲੇ ਜਾਓ, ਸੱਤ ਅੱਠ ਕੁ ਸਾਲ, ਜ਼ਿਆਦਾ ਜਾਣ ਦੀ ਲੋੜ ਨਹੀਂ। ਗੁਰੂ ਘਰਾਂ ਦੇ ਵਿੱਚ ਸਮਾਗਮ ਹੋਇਆ ਕਰਦੇ ਸੀ, ਮਾਈਆਂ ਨੇ ਲੋਹ ਤੇ ਲੰਗਰ ਪ੍ਰਸ਼ਾਦੇ ਆਪ ਲਾਉਣੇ, ਹੱਥੀਂ ਆਪ ਮਾਤਾ ਖੀਵੀ ਦੀਆਂ ਵਾਰਸਾਂ ਬਣ ਕੇ ਖੀਰ ਤਿਆਰ ਕਰਨੀ, ਦਾਲਾਂ ਤਿਆਰ ਕਰਨੀਆਂ, ਸਬਜ਼ੀਆਂ ਤਿਆਰ ਕਰਨੀਆਂ। ਅੱਜ ਕੀ ਕਰਨਾ ਪੈਂਦਾ ਸਾਨੂੰ? ਸਾਨੂੰ ਦਿਹਾੜੀ ਤੇ ਬੀਬੀਆਂ ਲਿਆਉਣੀਆਂ ਪੈਂਦੀਆਂ ਫੁਲਕੇ ਲਾਉਣ ਵਾਸਤੇ, ਸਾਨੂੰ ਦਿਹਾੜੀ ਤੇ ਮਾਈਆਂ ਲਿਆਉਣੀਆਂ ਪੈਂਦੀਆਂ। ਭਾਈ ਸਾਡੇ ਪਿੰਡ ਦੇ ਵਿੱਚ Gurmat Samagam ਆ, ਪ੍ਰਸ਼ਾਦਾ ਤਿਆਰ ਕਰਨਾ, ਤੁਹਾਨੂੰ ਬਣਦੇ ਪੈਸੇ ਦੇਵਾਂਗੇ, ਫੁਲਕੇ ਲਾ ਦਿਓ। ਆ ਸਾਡਾ ਕਈ ਵਾਰ ਸੰਗ ਸੁੱਕ ਜਾਂਦਾ ਸਟੇਜ ਤੇ। ਆ ਸਟੇਜ ਸਕੱਤਰ ਸਾਹਿਬਾਨ ਨੂੰ ਵੀ ਵਾਰ-ਵਾਰ ਬੇਨਤੀਆਂ ਕਰਨੀਆਂ ਪੈਂਦੀਆਂ ਕਿ ਬੀਬੀਆਂ ਦੇ ਚਰਨਾਂ 'ਚ ਬੇਨਤੀ ਆ, ਲੋ ਠੰਡੀ ਹੁੰਦੀ ਜਾਂਦੀ ਆ, ਜਾ ਕੇ ਫੁਲਕੇ ਲਾ ਲਵੋ। ਅੱਗੇ ਮਾਈਆਂ ਨੂੰ ਸੇਵਾ ਕਰਨ ਦਾ ਚਾਅ ਹੁੰਦਾ ਸੀ, ਹੁਣ ਰਹਿ ਗਏ ਅਸੀਂ ਸਿਰਫ ਲੰਗਰਾਂ ਤੱਕ ਸੀਮਤ। ਸਾਨੂੰ ਲਿਖਾਉਣਾ ਪੈਂਦਾ ਵੱਡੇ ਵੱਡੇ ਬੋਰਡ ਤਿਆਰ ਕਰਕੇ, ਭਾਈ ਗੁਰੂ ਕਾ ਲੰਗਰ ਅਟੁੱਟ ਵਰਤੇਗਾ। ਅੱਜ ਹੱਥੀਂ ਅਸੀਂ ਸੇਵਾ ਨਹੀਂ ਕਰਨਾ ਚਾਹੁੰਦੇ। ਤੇ ਬਹੁਤੀਆਂ ਜਗ੍ਹਾ ਤੇ ਤੁਸੀਂ ਵੀ ਵੇਖਿਆ ਹੋਣਾ, ਬਰਤਨ ਮਾਂਜਣ ਵਾਸਤੇ ਅੱਜ ਸਾਡੇ ਕੋਲ ਸਮਾਂ ਨਹੀਂ ਗੁਰੂ ਘਰ ਦੇ ਵਿੱਚ। ਇਸੇ ਤਰ੍ਹਾਂ ਹੀ ਆ ਨਾ। ਤੇ ਕਈਆਂ ਨੇ ਡੂਨੇ ਜੇ ਲਿਆ ਕੇ ਰੱਖੇ ਹੁੰਦੇ ਆ, ਕਾਗਜ਼ ਜਿਹੇ ਬਰਤਨ ਕਹਿ ਲਈਏ ਉਹਨਾਂ ਨੂੰ, ਉਹਨਾਂ ਦੇ ਵਿੱਚ ਸੰਗਤ ਪ੍ਰਸ਼ਾਦਾ ਛਕਦੀ ਆ। ਸ਼ਹਿਰਾਂ ਦੇ ਵਿੱਚ ਤੁਸੀਂ ਜਾ ਕੇ ਵੇਖ ਲਿਓ, ਇਹੋ ਹੀ ਹਾਲ ਆ, ਬਸ ਇੱਕ ਵਾਰ ਯੂਜ਼ ਕਰੋ ਤੇ ਸੁੱਟ ਦਿਓ। ਇਹ ਸਾਡੇ ਹਾਲਾਤ ਬਣ ਗਏ।